ਜਿਹੜਾ sri kartarpur sahib, ਤੇ ਅੱਜ ਉਹਨਾਂ ਦੇ ਦਰਸ਼ਨ ਕਰਨ ਲਈ ਅਸੀਂ ਜਾ ਰਹੇ ਹਾਂ। ਤੇ ਸਿਵਲ ਹਸਪੀਟਲ ਆ ਡੇਰਾ ਬਾਬਾ ਨਾਨਕ ਦਾ, ਇੱਥੋਂ ਅਸੀਂ ਕਰੋਨਾ ਦਾ ਕਰਾਇਆ ਜੇ ਟੈਸਟ।
Corona corona
corona corona ਦੇ ਦਿਖਾ ਲਓ ਜੀ, ਖੁੱਲ ਗਏ ਜੇ ਗੇਟ। ਤੇ
ਕੀ ਆ ਨਾ ਕੋਈ ਏਅਰਪੋਰਟ ਦੀ ਵਿਜ਼ਟਰ ਗੈਲਰੀ ਲੱਗਦੀ ਆ। ਲੰਗਰ ਜਿਹੜਾ ਸੈਦਪੁਰ ਇਹਨਾਂ ਦਾ ਜਿਹੜਾ ਜਿੱਥੇ ਸੱਚਾ ਸੌਦਾ ਜਿਹੜਾ ਕੀਤਾ ਨਾ, ਤੇ ਫਿਰ ਇਸ ਕਰਕੇ ਨਾ ਪੋਲੀਓ ਦੇ ਡ੍ਰੌਪ ਤੋਂ ਲੈ ਕੇ ਜਾਣਾ ਪੈਂਦਾ।
ਤੇ ਆਧਾਰ ਕਾਰਡ ਹੀ ਆ ਸਿਰਫ, ਪਾਸਪੋਰਟ ਨਹੀਂ ਹੈਗਾ। ਇੱਥੋਂ ਤੋਂ ਕਰਾ ਸਕਦੇ ਆ। ਗੈਲਰੀ ਬਣਾਈ ਆ।
ਆਹ ਲੋ, ਆਹ ਜਾ ਰਹੇ ਆ ਤੇ ਇਹ ਆਹ ਜ਼ੀਰੋ ਲਾਈਨ ਆ ਤੇ ਚੜ੍ਹਦਾ ਤੇ ਲਹਿੰਦਾ ਪੰਜਾਬ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ।
ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਇੰਡੀਅਨ ਉੱਥੇ ਅਠਾਰਾਂ ਸੌ ਦੇ ਕੇ ਆਪਾਂ ਵੀਹ ਡਾਲਰ ਲੈਣੇ, ਇੱਥੇ ਦੋ ਹਜ਼ਾਰ ਦੇਣਾ ਪੈਂਦਾ ਵਾ। ਵੀਹ ਡਾਲਰ ਜਿਹੜੇ ਨਾ ਫੀਸ ਜਿਹੜੀ ਹੈ ਨਾ ਬਾਰਡਰ ਦੀ ਜਿਹੜੀ ਲੱਗਦੀ ਆ, ਮੋਹਰ ਲੱਗਦੀ ਆ ਜਿਹੜੀ ਈ ਟੀ ਏ ਫਾਰਮ ਆ ਨਾ ਉਹਦੇ ਤੇ ਲੱਗੀ ਜੇ। ਤੇ ਨਾ ਇਹ ਅਸੀਂ ਪਾ ਕੇ ਰੱਖਣੀ ਆ ਯਾਤਰੀ, ਇਹਨੂੰ ਕੋਈ ਬਾਰਡਰ ਦੀ ਜਿਹੜੀ ਆ ਨਾ ਪਾਬੰਦੀ ਨਹੀਂ ਗੀ। ਇਹ ਲਓ ਜੀ, ਆ ਗਿਆ ਜੀ ਬਾਬੇ ਦਾ ਦਰ। ਹਾਂਜੀ,
ਬੋਲੇ ਸੋ ਨਿਹਾਲ।
ਲਓ ਜੀ,
Welcome ਕਹਿੰਦੇ ਆ, ਜੀ ਆਇਆਂ ਨੂੰ Kartarpur ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਬੜਾ ਹੀ ਵਡਭਾਗਾ ਦਿਨ ਆ, ਬੜੇ ਚਿਰ ਦੀ ਅਸੀਂ ਇਹਦਾ ਇੰਤਜ਼ਾਰ ਕਰਨ ਦੇ ਹਾਂ। ਤੇ ਜਿਹੜੀ ਅਰਦਾਸ ਅਸੀਂ ਰੋਜ਼ ਕਰਦੇ ਹਾਂ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਉਹਨਾਂ ਗੁਰੂ ਘਰਾਂ ਚੋਂ ਇੱਕ ਗੁਰਦੁਆਰਾ ਸਾਹਿਬ ਜਿਹੜਾ sri kartarpur sahib, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਅਖੀਰਲੇ ਜਿਹੜੇ ਸਤਾਰਾਂ ਅਠਾਰਾਂ ਸਾਲ ਜਿਹੜੇ ਬਤੀਤ ਕੀਤੇ ਤੇ ਖੇਤੀ ਕੀਤੀ ਆ, ਤੇ ਅੱਜ ਉਹਨਾਂ ਦੇ ਦਰਸ਼ਨ ਕਰਨ ਲਈ ਅਸੀਂ ਜਾ ਰਹੇ ਹਾਂ। ਤੇ ਲਗਭਗ ਤੇਰਾਂ ਜਣੇ ਅਸੀਂ ਹੁਣ ਜਿਹੜੇ ਇੱਥੋਂ ਜਾਵਾਂਗੇ। ਈ ਟੀ ਏ ਫਾਰਮ ਜਿਹੜੇ ਆ ਉਹਨਾਂ ਚੋਂ ਸਾਡੇ ਸਾਰਿਆਂ ਨਾਲੋਂ ਛੋਟੀ ਉਮਰ ਦਾ ਜਿਹੜਾ ਸ਼ੇਰ ਆ ਨਾ ਸਾਡਾ ਅਗਮ ਸਿੰਘ, ਤੇ ਉਹਦਾ ਵਾ, ਤੇ ਬਾਕੀ ਸਾਰਿਆਂ ਨਾਲੋਂ ਵੱਡੀ ਉਮਰ ਦਾ ਮੈਂ ਵਾਂ। ਚੱਲਦੇ ਹਾਂ ਜੀ ਫਿਰ। ਤੇ ਹੁਣ ਵਾਹਵਾ ਲੇਟ ਹੋਏ, ਸਾਢੇ ਅੱਠ ਵੱਜ ਗਏ ਆ ਤੇ ਅੱਗੇ ਕੋਵਿਡ ਦੇ ਟੈਸਟ ਕਰਾਉਣਾ ਵਾ, ਤੇ ਚਲੋ ਚੱਲਦੇ ਹਾਂ ਜੀ।
ਬਾਕੀ ਆਹ ਜਿਹੜੇ ਘਰ ਆ ਇਹ ਦੋਵੇਂ, ਮੇਰਾ ਜਿਹੜਾ ਇੱਕ ਬ੍ਰਦਰ ਇਨ ਲਾ ਤੇ ਇੱਕ ਜਿਹੜਾ ਉਹਦਾ ਦੋਸਤ, ਉਹਨਾਂ ਇਕੱਠਿਆਂ ਨੇ ਰਲ ਕੇ ਨਾ ਛੇ ਕਨਾਲਾਂ 'ਚ ਦੋ ਵੱਖਰੇ ਵੱਖਰੇ ਘਰ ਆ ਬਣਾਏ, ਬੜੇ ਖੁੱਲ੍ਹੇ ਡੁੱਲੇ ਘਰ ਆ। ਤੇ ਆਹ ਜਿਹੜਾ ਸਾਰੇ ਫਲ ਫਰੂਟ ਤੇ ਸਬਜ਼ੀਆਂ ਉਹਨਾਂ ਨੇ ਨਾਲ ਲਾਈਆਂ।
ਉਹ ਪਾ ਕੇ ਲਓ ਜੀ, ਪਹਿਲੀ ਗੱਡੀ ਜੇ ਜਿਹੜੀ ਆ ਚੱਲੀ, ਤੇ ਦੂਜੀ ਗੱਡੀ ਜਿਹੜੀ ਆ ਆਹ ਤਿਆਰ ਹੋ ਗਈ ਆ। ਤੇਰਾਂ ਜਣੇ ਆ, ਇੱਕ ਬੱਚਾ ਤੇ ਬਾਰਾਂ ਜਿਹੜੇ ਅਡਲਟ ਆ।
ਲਓ ਜੀ, ਆਪਾਂ ਚੱਲ ਪਏ ਜੇ ਪਿੰਡ ਰੱਤੜ ਛੱਤੜ ਤੋਂ, ਤੇ ਇੱਥੋਂ ਲਗਭਗ ਜਿਹੜਾ ਵਾ ਆਪਾਂ ਨੂੰ ਪੰਜ ਛੇ ਕਿਲੋਮੀਟਰ ਆ। ਪਰ ਪਹਿਲਾਂ ਆਪਾਂ ਕੋਵਿਡ ਦਾ ਟੈਸਟ ਕਰਾਉਣਾ ਜੇ। ਹਾਂਜੀ, ਸਾਰਿਆਂ ਨੇ ਤੇਰਾਂ ਦੇ ਤੇਰਾਂ ਹੀ ਜਿਹੜੇ ਸਰਟੀਫਿਕੇਟ ਬਣਾ ਕੇ ਫੇਰ ਚੱਲਣਾ।
ਆ ਸਾਡੇ ਨਾਲ ਜਿਹੜੇ ਆ ਪਿੱਛੇ ਰਮਨਦੀਪ ਸਿੰਘ ਤੇ ਨਾਲ ਹੈਰੀ ਆ, ਆ ਸਿਮਰ ਆ ਤੇ ਇੱਧਰ ਸਾਡੇ ਬਲਬੀਰ ਸਿੰਘ ਜੀ ਕਾਕਾ। ਕਹਿੰਦੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਕਾਕਾ ਨਾਲ ਨਾਲ ਹੀ ਜੁੜਿਆ ਰਹਿਣਾ। ਆਹ ਨਾ ਡੇਰਾ ਬਾਬਾ ਨਾਨਕ ਆਪਾਂ ਪਹੁੰਚ ਚੱਲੇ ਆ ਤੇ ਆ ਹੁਣ ਮੇਰੇ ਖਿਆਲ ਇੱਥੋਂ ਇੱਕ ਡੇਢ ਕਿਲੋਮੀਟਰ ਸਾਰਾ ਡੇਰਾ ਬਾਬਾ ਨਾਨਕ। ਆ ਦਰਖਤ ਜਿਹੜੇ ਨਾ ਬਹੁਤ ਪੁਰਾਣੇ ਦੇ, ਹਾਂਜੀ, ਚਾਲੀ ਸਾਲ ਤਾਂ ਸਾਨੂੰ ਇਹਨਾਂ ਨੂੰ ਹੋ ਗਏ ਇਸੇ ਤਰ੍ਹਾਂ ਹੀ। ਤੇ ਆ ਗੂੜੀ ਛਾਂ ਤੇ ਇਹ ਕਹਿੰਦੇ ਆ ਵੀ ਸੰਤਾਲੀ ਤੋਂ ਪਹਿਲਾਂ ਦੇ ਹੀ ਆ ਤੇ ਸਾਡੇ ਲਾਗੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਲੱਗੇ ਹੋਏ ਦਰ- ਦਰਖਤ ਹੈਗੇ ਆ ਤੇ ਲਗਭਗ ਇਹਨਾਂ ਦੇ ਜਾਮਣਾਂ ਦੀ ਉਮਰ ਜਿਹੜੀ ਆ ਬਹੁਤ ਸੌ ਤੋਂ ਉੱਪਰ ਜਾਂਦੀ ਆ।
ਆਪਾਂ ਪਹੁੰਚ ਗਏ ਜੀ ਆ ਡੇਰਾ ਬਾਬਾ ਨਾਨਕ ਤੇ ਆਪਾਂ ਜਿਸ ਤਰ੍ਹਾਂ ਆ ਗੁਰਦੁਆਰਾ ਸਾਹਿਬ ਸਾਹਮਣੇ ਆ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਤੇ ਆਪਾਂ ਜੇ ਦੂਰੋਂ ਆਉਂਦੇ ਨਾ ਤੇ ਇੱਥੇ ਰਹਿ ਕੇ ਜਿਹੜਾ ਜਾਣਾ ਜਿਹੜਾ ਨਾ ਬੜਾ ਵਧੀਆ ਹੋਊਗਾ, ਟਾਈਮ ਜ਼ਿਆਦਾ ਮਿਲੇਗਾ, ਕਿਉਂਕਿ ਇੱਥੇ ਸਰਾਂ ਬੜੀ ਸੋਹਣੀ ਬਾਬਾ ਸੇਵਾ ਸਿੰਘ ਜੀ ਸੇਵਾ ਕਰਾ ਰਹੇ, ਉਹਨਾਂ ਨੇ ਬਣਾਈ ਆ ਤੇ ਇੱਥੇ ਰਾਤ ਰਹਿ ਕੇ ਤੇ ਸਵੇਰੇ ਬੜੇ ਟਾਈਮ ਨਾਲ ਤੁਸੀਂ ਜਾ ਸਕਦੇ। ਤੇ ਕੋਵਿਡ ਦਾ ਟੈਸਟ ਵੀ ਪਿਛਲੇ ਪਾਸੇ ਹੀ ਆ ਇਹਦੇ ਗੁਰਦੁਆਰਾ ਸਾਹਿਬ ਦੇ ਜਿਹੜਾ ਹਸਪੀਟਲ, ਉੱਥੋਂ ਆਪਾਂ ਕਰਾ ਸਕਦੇ ਹਾਂ।
ਆ ਨਾ ਸਿਵਲ ਹਸਪੀਟਲ ਆ ਡੇਰਾ ਬਾਬਾ ਨਾਨਕ ਦਾ, ਇੱਥੋਂ ਅਸੀਂ ਕਰੋਨਾ ਦਾ ਕਰਾਇਆ ਜੇ ਟੈਸਟ। ਬਾਰਾਂ ਜਣੇ ਤੇਰਾਂ ਜਣੇ ਆ ਤੇ ਮੇਰਾ ਖਿਆਲ ਤੇਰਾਂ ਮਿੰਟ ਤੋਂ ਪਹਿਲਾਂ ਪਹਿਲਾਂ ਇਹਨਾਂ ਕਰ ਦਿੱਤਾ ਤੇ ਮੇਰਾ ਖਿਆਲ ਹੋਰ ਮੈਨੂੰ ਕਿਤੇ ਨਹੀਂ ਦਿਸਿਆ ਜਿਹੜਾ ਇਹਦਾ ਟੈਸਟ ਹੁੰਦਾ ਹੋਵੇ। ਆਹ ਨਾ ਰਸਤਾ ਪਹਿਲਾਂ ਹੀ ਜਿਹੜਾ ਕੱਲ ਅਸੀਂ ਉਹ ਵਿਖਾਇਆ ਸੀ ਨਾ ਤੁਹਾਨੂੰ ਅਰਦਾਸ ਸਥਲ ਜਿਹੜਾ, ਉਹ ਇੱਧਰਲੀ ਸਾਈਡ ਤੋਂ ਜਾਂਦਾ ਸੀ ਤੇ ਹੁਣ ਜਿਹੜਾ ਰਸਤਾ ਦੂਜੇ ਪਾਸੋਂ ਜਾਣ ਡਿਆ। ਤੇ ਆਹ ਆਪਾਂ ਪਹੁੰਚ ਚੱਲੇ ਹੁਣ ਚੈੱਕ ਪੋਸਟ ਤੇ, ਜਿਹੜੀ ਪਹਿਲੀ ਚੈੱਕ ਪੋਸਟ ਹੈ ਨਾ, ਪਹਿਲੀ ਚੈੱਕ ਪੋਸਟ ਇੱਥੇ ਇਹਨਾਂ ਨੇ ਕਰੋਨਾ ਦਾ ਟੈਸਟ ਤੇ ਤੁਹਾਡੀ ਪੀਟੀਏ ਜਿਹੜੀ ਰਿਪੋਰਟ ਆ ਉਹ ਦੇਖਣੀ ਆ। ਤੇ ਜਿੰਨਾਂ ਕੋਲ ਇਹ ਅਪਾਇੰਟਮੈਂਟ ਨਹੀਂ ਹੁੰਦੀ ਆ, ਦੂਜੀ ਰੋਡ ਆ ਜਿਹੜੀ ਨਾਲ ਨਾਲ ਚੱਲਦੀ ਆ ਨਾ, ਤੇ ਉੱਥੋਂ ਦੂਰਬੀਨ ਤੱਕ ਚੱਲ ਜਾਂਦੇ ਆ, ਉੱਥੋਂ ਦਰਸ਼ਨ ਕਰ ਲੈਂਦੇ ਆ। ਆ ਇਹਨਾਂ ਨੂੰ ਜਿਹੜੇ ਨਾ ਆਪਾਂ ਚੈੱਕ ਕਰਾਵਾਂਗੇ ਇੱਥੇ ਪਹਿਲਾਂ ਆਪਣੀ ਰਿਪੋਰਟ।
ਹਾਂਜੀ ਹਾਂਜੀ, कोरोना टेस्ट हो गया?
ਹਾਂਜੀ ਹਾਂਜੀ ਹੋ ਗਿਆ।
Corona corona
corona ਫੜੀ ਮੇਰੀ
corona ਦੇ ਦਿਖਾ
ठीक ठीक।
ਸਾਥ ਹੀ ਨਹੀਂ ਹੈ,
ਦੋਵੇਂ ਦੋਵੇਂ ਸਾਥ ਹੀ ਆ। ਤੇ ਆ ਉਹਨਾਂ ਨੇ ਇੱਕ ਜਸਟ ਪਹਿਲੀ ਤਾਂ ਫਾਰਮੈਲਿਟੀ ਜੀ ਆ, ਅੱਗੇ ਹੁਣ ਆ ਜਿਹੜਾ ਮੇਨ ਗੇਟ ਆ ਨਾ, ਤੇ ਇੱਥੇ ਇਹਨਾਂ ਨੇ ਫਿਰ ਮੇਰੇ ਖਿਆਲ ਦੇਖਣਗੇ ਤੇ ਦੇਖ ਕੇ ਫਿਰ ਅੱਗੇ ਜਿਹੜਾ ਨਾ ਲੰਘਾ ਦੇਣਗੇ। ਹਾਂਜੀ, ਕਰੋਨਾ ਜਿਹੜੀ ਆ ਸਾਰੇ ਪਾਸੋਂ ਭੱਜ ਵੀ ਗਿਆ, ਪਰ ਕਰੋਨਾ ਦਾ ਹਾਲੇ ਖਹਿੜਾ ਨਹੀਂ ਛੱਡਣ ਦੇ। ਪਤਾ ਨਹੀਂ ਇਹ ਕਿੰਨਾ ਦੀ ਸ਼ਰਤ ਆ, ਪਰ ਕਿਤੇ ਵੀ ਕਰੋਨਾ ਟੈਸਟ ਨਹੀਂ ਹੁੰਦਾ, ਮੈਂ ਪਤਾ ਕਰ ਲਿਆ। ਇੱਥੇ ਸਿਵਲ ਹਸਪੀਟਲ ਹੀ ਆਪਾਂ ਕਰਾ ਕੇ ਆਏ ਹਾਂ। ਹੁਣ ਇੱਥੇ ਕਰਾ ਕੇ ਰੱਖਿਆ।
आगे लो सर, आगे आगे टेबल लड़का आगे।
ਆ ਗਏ ਜੀ ਗੇਟ ਜਿਹੜੇ ਬੜੀਆਂ ਅਰਦਾਸਾਂ ਨਾਲ ਖੁੱਲੇ ਕਰਦੇ ਥੱਲੇ। ਲੋ ਜੀ, ਖੁੱਲ ਗਏ ਜੇ ਗੇਟ ਤੇ ਚੱਲੇ ਹੁਣ ਅਸੀਂ ਅੱਗੇ। ਤੇ ਇੱਥੇ ਪਾਰਕਿੰਗ ਫੀਸ ਜਮ੍ਹਾਂ ਕਰਦੇ ਆ, ਬਾਕੀ ਜਿਹੜੀ ਆ ਪੰਜਾਹ ਰੁਪਏ ਦੇ ਕੇ ਨਾ ਇੱਥੋਂ ਅੱਗੇ ਉਹ ਉੱਥੋਂ ਤੱਕ ਅੱਗੇ ਜਾ ਸਕਦਾ ਜਿੱਥੋਂ ਤੱਕ ਕਸਟਮ ਵਗੈਰਾ ਹੁੰਦਾ ਵਾ। ਤੇ ਸਾਢੇ ਗਿਆਰਾਂ ਤੋਂ ਲੈ ਕੇ ਤੇ ਸਾਢੇ ਤਿੰਨ ਤੱਕ ਜਿਹੜੀ ਉਹਨਾਂ ਦੀ ਐਂਟਰੀ ਹੁੰਦੀ ਆ, ਤੇ ਉਹ ਤੋਂ ਅੱਗੇ ਨਹੀਂ ਜਾ ਸਕਦੇ ਬਿਨਾਂ ਪਾਸਪੋਰਟ ਤੇ ਬਿਨਾਂ ਅਪਾਇੰਟਮੈਂਟ ਤੋਂ। ਆਹ ਨਾ ਵਿਜ਼ਟਰ ਗੈਲਰੀ ਆ ਤੇ ਬੜੀ ਸ਼ਾਨਦਾਰ ਲੁੱਕ ਆ, ਤੇ ਆ ਪਾਰਕਿੰਗ ਆ, ਪਾਰਕਿੰਗ ਬੜੀ ਖੁੱਲੀ ਆ। ਹਾਂਜੀ, ਤੇ ਆਹ ਹੁਣ ਸਾਡਾ ਸਾਰਾ ਜਥਾ ਜਿਹੜਾ ਨਾ ਇਹ ਆ ਗਿਆ, ਤੇ ਅਸੀਂ ਵੱਖਰੇ ਵੱਖਰੇ ਕਰਨ ਡਏ ਆ ਆਪਣੇ ਈ ਟੀ ਏ ਫਾਰਮ ਤੇ ਜਿਹੜੇ ਕੋਵਿਡ ਰਿਪੋਰਟ ਤੇ ਆਪਣੇ ਆਪਣੇ ਕਾਗਜ਼, ਕਿਉਂਕਿ ਅੱਗੇ ਕਸਟਮਰ ਜਿਹੜਾ ਇਹ ਜਿੱਥੇ ਹੁੰਦਾ ਵਾ ਉੱਥੇ ਵੱਖਰਾ ਵੱਖਰਾ ਇਕੱਲੇ ਇਕੱਲੇ ਨੂੰ ਜਾਣਾ ਪੈਣਾ। ਆ ਲੁੱਕ ਵੇਖੋ ਜਿਹੜੀ ਆ ਨਾ ਵਿਜ਼ਟਰ ਗੈਲਰੀ ਦੀ, ਤੇ ਕਿਸੇ ਬਾਹਰ ਦੀ ਜਿਹੜੀ ਆ ਨਾ ਕੋਈ ਏਅਰਪੋਰਟ ਦੀ ਹੈ ਵਿਜ਼ਟਰ ਗੈਲਰੀ ਲੱਗਦੀ ਆ। ਬਾਕੀ ਪਾਰਕਿੰਗ ਚ ਆ, ਤੇ ਸਾਡਾ ਕੁਛ ਉਹ ਜਿਹੜੇ ਸਾਥੀ ਆ ਅੱਗੇ ਚਲੇ ਗਏ ਆ। ਹਾਂਜੀ, ਤੇ ਆ ਸਾਡੇ ਗੁਰਮੁਖ ਸਿੰਘ ਜੀ ਹਰਿਆਣੇ ਤੋਂ ਆਏ ਆ, ਤੇ ਆ ਬਾਕੀ ਜਿਹੜੀਆਂ ਸਾਡੀਆਂ ਆਹ ਵੇਖੋ ਸਾਰਾ ਪਰਿਵਾਰ, ਤੇ ਉਹ ਮਗਰ ਆਂਦੇ ਭਾਈ ਹੁਣੀ ਵੀ। ਅਸੀਂ ਤੇਰਾਂ ਜਣੇ ਆ, ਨਿੱਕਾ ਸਾਡਾ ਜਿਹੜਾ ਨਾ ਅਗਮ ਸਿੰਘ ਆ, ਤੇ ਸਾਰਿਆਂ ਨਾਲੋਂ ਵੱਡੀ ਉਮਰ ਦਾ ਮੈਂ ਇਹਨਾਂ 'ਚ। ਤੇ ਚੱਲਦੇ ਜੀ। ਆਹ ਜਿਹੜਾ ਨਾ ਇਹ ਖੇਤੀ ਦਾ ਕੰਸੈਪਟ ਹੈਗਾ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਤੇ ਉਹ ਬਹੁਤ ਸੋਹਣਾ ਆਪਣੇ ਪਾਸੇ ਇਹਨਾਂ ਨੇ ਬਣਾ ਕੇ ਲਾਇਆ ਹੋਇਆ ਵਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾ ਲੰਗਰ ਜਿਹੜਾ ਸੈਦਪੁਰ ਇਲਾਹਾਬਾਦ ਜਿਹੜਾ ਜਿੱਥੇ ਸੱਚਾ ਸੌਦਾ ਜਿਹੜਾ ਕੀਤਾ ਨਾ, ਉੱਥੇ ਉੱਥੋਂ ਸ਼ੁਰੂ ਹੋਇਆ ਅਹ, ਲੰਗਰ ਦੀ ਰਵਾਇਤ, ਤੇ ਉਹਦਾ ਕੰਸੈਪਟ ਬੜਾ ਸ਼ਾਨਦਾਰ ਤਰੀਕੇ ਨਾਲ ਉਹਨਾਂ ਨੇ ਬਣਾ ਕੇ ਨਾ ਤੇ ਲਾਇਆ ਹੋਇਆ ਵਾ। ਹਾਂਜੀ,
जाने वाली संगत यहाँ से वहाँ के लिए लंगर के लिए सामग्री खरीद सकते हैं।
ਆਹ ਨਾ ਆ ਇੱਕ ਓਂਕਾਰ ਜਿਹੜਾ ਅਹ, ਜਿਹੜਾ ਲਾਇਆ ਇਹਨਾਂ ਨੇ ਬੜਾ ਵਧੀਆ, Sri Kartarpur Sahib corridor I C P A Dera Baba Nanak.
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ Kartarpur Sahib ਜਾਣ ਵਾਲੀ ਸੰਗਤ ਇੱਥੋਂ ਸੰਤ ਰੁਮਾਲਾ ਸਾਹਿਬ ਅਤੇ ਉੱਥੇ ਦੇ ਲੰਗਰ ਵਾਸਤੇ।
ਹਾਂਜੀ, ਚੱਲਦੇ। ਆਹ ਰਸਤੇ ਜਿਹੜੀ ਨਾ ਲੰਗਰ ਲਈ ਕੁਛ ਤੇ ਲੈ ਦੀ ਕੋਈ ਸਾਡੇ ਸਾਥੀਆਂ ਨੇ ਜਿਹੜੀ ਇੱਥੋਂ ਆ ਖਰੀਦ ਕਰਨ ਦੇ ਭਾਜੀ ਉਹਨਾਂ ਕੋਲ, ਤੇ ਇਹ ਲੈ ਕੇ ਜਾਣੀ ਹੁਣ ਇੱਥੋਂ।
ਆ ਜੀਵਨ ਦੇ ਨਾ ਮਹੱਤਵਪੂਰਨ ਤੇ ਯਾਦਗਾਰ ਪਲ।
ਲਓ ਜੀ, ਸਾਡਾ ਗੰਮ ਸਿੰਘ ਜਿਹੜਾ ਨਾ ਇਹ ਚੋਰ ਵਿਚਾਰਾ ਬੜਾ ਜ਼ੋਰ ਲਾਇਆ ਵੀ ਖਿੱਚ ਕੇ ਲੈ ਜਾ ਮੈਂ ਹੈਂ, ਤੇ ਚਲੋ ਇਹ ਰਸਤਾ ਵੀ ਲੈ ਲਿਆ ਇਹਨਾਂ ਨੇ। ਤੇ ਆਹ ਅੱਗੇ ਤੁਸੀਂ ਦੇਖੋਗੇ ਨਾ ਇੱਕ ਓਂਕਾਰ ਜਿਹੜਾ ਗੁਰੂ ਸਾਹਿਬ ਨੇ ਸਾ- ਸਾਰਿਆਂ ਨਾਲੋਂ ਪਹਿਲਾਂ ਜਿਹੜੀ ਉਹ ਗੁਰਬਾਣੀ ਦੇ ਵਿੱਚ ਇੱਥੋਂ ਸ਼ੁਰੂ ਹੁੰਦੀ ਆ, ਤੇ ਉਹਦਾ ਇਹਨਾਂ ਨੇ ਆ ਲਾਇਆ, ਤੇ ਬੜਾ ਸੋਹਣਾ ਫੁੱਲ ਬੂਟੇ ਜਿਹੜੇ ਆ ਲੱਗੇ ਹੋਏ ਆ, ਤੇ ਬਹੁਤ ਸ਼ਾ- ਸ਼ਾਨਦਾਰ ਵਿਊ ਆ।
ਆਹ ਜਿਹੜੀਆਂ ਨਾ ਗੁਰਬਾਣੀ ਦੀਆਂ ਪੰਕਤੀਆਂ ਤੇ ਆਹ ਸਾਰੇ ਲਿਖ ਕੇ ਲਾਈਆਂ ਹੈਂ ਜਪਜੀ ਸਾਹਿਬ ਚੋਂ, ਤੇ ਸਾਰੀ ਭਗਤਾਂ ਦੀਆਂ ਵੀ ਵਿੱਚ ਬਾਣੀਆਂ ਵਾ, ਤੇ ਬਹੁਤ ਵਧੀਆ ਸਿਲ ਦੇ ਉੱਤੇ ਲਿਖ ਕੇ ਨਾ ਤੇ ਲਾਈਆਂ ਵਾ ਕੋਰੀਡੋਰ ਤੇ ਆਪਣੀ ਵਾਲੀ ਸਾਈਡ ਤੇ, ਇੰਡੀਆ ਵਾਲੀ ਸਾਈਡ ਕੇ ਨਾ ਇੱਥੋਂ ਅੱਗੇ ਲੰਘ ਕੇ ਨਾ ਸਾਡੀ ਇਮੀਗ੍ਰੇਸ਼ਨ ਹੋਣੀ ਆ, ਤੇ ਆਹ ਕਾਗਜ਼ ਪੱਤਰ ਵੇਖ ਕੇ ਅੱਗੇ ਜਾਣ ਦਿੰਦੇ ਇੱਥੇ। ਹਾਂਜੀ, ਆਹੀ ਲਓ ਜੀ, ਆ ਵਿਜ਼ਟਰ ਗੈਲਰੀ 'ਚ ਐਂਟਰੀ ਕਰਨ ਲੱਗੇ ਆ। ਇੰਡੀਆ ਪੋਲੀਓ ਫ੍ਰੀ ਆ, ਪਰ ਪਾਕਿਸਤਾਨ ਨਹੀਂ, ਤੇ ਫਿਰ ਇਸ ਕਰਕੇ ਨਾ ਪੋਲੀਓ ਦੇ ਡਰੋਪ ਤੋਂ ਲੈ ਕੇ ਜਾਣਾ ਪੈਂਦਾ।
ਆ ਮਾਡਲ ਆ ਕੋਰੀਡੋਰ ਦਾ, ਇਹ ਜਿਹੜੀ ਆ ਮੇਨ ਸੜਕ ਜਿੱਥੇ ਆਪਾਂ ਚੱਲ ਕੇ ਆਏ ਆ ਨਾ, ਇਹ ਅੱਗੇ ਆ ਜਿੱਥੇ ਇਸ ਵੇਲੇ ਆਪਾਂ ਖੜ੍ਹੇ ਹਾਂ, ਆਹ ਜਗ੍ਹਾ ਉਹ ਆ, ਹੈ ਨਾ। ਤੇ ਅੱਗੇ ਆ ਜ਼ੀਰੋ ਲਾਈਨ ਜਿਹੜੀ ਆ, ਆਹ ਸ਼ੋਅ ਕੀਤੀ ਇਹਨਾਂ ਨੇ ਸਾਰੀ, ਤੇ ਅੱਗੇ ਉਹ ਸ੍ਰੀ ਕਰਤਾਰਪੁਰ ਸਾਹਿਬ ਜਿਹੜੇ ਉਹਦੇ ਦਰਸ਼ਨ ਹੋਣੇ ਆ। ਇੱਥੋਂ ਦਾ ਜਿਹੜਾ ਮਾਡਲ ਆ, ਜਿਹੜਾ ਜਿਹੜੀ ਜਗ੍ਹਾ ਤੇ ਇਸ ਵੇਲੇ ਅਸੀਂ ਹੈਗੇ ਆ ਨਾ ਇਮੀਗ੍ਰੇਸ਼ਨ ਕਰਾਉਣ ਦੇ, ਉਹ ਜਗ੍ਹਾ ਤੇ ਜੀ।
ਜਿਨ੍ਹਾਂ ਕੋਲ ਪਾਸਪੋਰਟ ਨਹੀਂ ਨਾ ਹੈਗਾ, ਉਹਨਾਂ ਲਈ ਇਹਨਾਂ ਨੇ ਆਹ ਗੈਲਰੀ ਬਣਾਈ ਜਿਹੜੀ ਸਾਢੇ ਗਿਆਰਾਂ ਤੋਂ ਲੈ ਕੇ ਸਾਢੇ ਤਿੰਨ ਤੱਕ ਖੁੱਲ੍ਹੀ ਹੁੰਦੀ, ਤੇ ਇੱਥੇ ਉਹਨਾਂ ਨੂੰ ਬਣਦੇ ਆ, ਇੱਥੋਂ ਵੇਖ ਸਕਦੇ ਸਾਰਾ ਕੁਛ ਆ। ਬਾਕੀ ਜਿਹੜਾ ਨਾ ਇਹ ਗੁਰੂ ਸਾਹਿਬ ਨਾਲ ਸੰਬੰਧਿਤ ਜਿਹੜੇ ਆਦਰਸ਼ ਬੜੇ ਸ਼ਾਨਦਾਰ ਇਹਨਾਂ ਨੇ ਲਾਏ ਹੋਏ ਆ, ਹਾਂਜੀ, ਉਹਨਾਂ ਦੇ ਜੀਵਨ ਨਾਲ ਸੰਬੰਧਿਤ। ਤੇ ਆਹ ਸਾਰੇ ਇੱਥੇ ਇਮੀਗ੍ਰੇਸ਼ਨ ਵਾਸਤੇ ਨਾ ਲਾਈਨ ਲੱਗੀ ਹੋਈ ਆ, ਤੇ ਚੱਲਦੇ ਹੁਣ ਹੌਲੀ ਹੌਲੀ ਅਸੀਂ ਉੱਧਰ।
ਤੇ ਆਹ ਸਾਰੇ ਸੰਗਤ ਜਿਹੜੀ ਆ ਲੱਗੀ ਆ ਲਾਈਨ 'ਚ। ਤੇ
ਆਹ ਹੁਣ ਗੱਡੀਆਂ ਸਾਨੂੰ ਨਾ ਜ਼ੀਰੋ ਲਾਈਨ ਤੱਕ ਲੈ ਕੇ ਜਾਣਗੀਆਂ ਜੇ। ਤੇ ਆਹ ਇੱਕ ਜਥਾ ਸਾਡਾ ਜਿਹੜਾ ਨਾ ਪਹਿਲਾਂ ਅੱਗੇ ਚਲੇ ਗਿਆ ਤੇ ਮੈਂ ਰਹਿ ਗਿਆ ਪਿੱਛੇ। ਤੇ ਆਹ ਜਿਹੜਾ ਜਨਾਨਾ ਡਿਪਾਰਟਮੈਂਟ ਹੈ ਸਾਰਾ ਸਾਡੇ ਮੇਰੇ ਨਾਲ ਇੱਥੇ ਬੈਠਾ। ਲਓ ਜੀ, ਚੱਲ ਪਈ ਜੇ ਸਾਡੀ ਇਲੈਕਟ੍ਰੋਨਿਕ ਗੱਡੀ। ਤੇ ਆਹ ਜਿਹੜਾ ਆਪਾਂ ਹੁਣ ਨਾ ਜ਼ੀਰੋ ਲਾਈਨ ਤੱਕ ਜਾਣਾ ਵਾ, ਇਹਨਾਂ ਨੇ ਖੜਨਾ ਸਾਨੂੰ ਥੋੜ੍ਹੀ ਦੂਰ ਹੀ ਆ। ਤੇ ਆਹ ਜਿਹੜਾ ਸਾਡੀ ਇਮੀਗ੍ਰੇਸ਼ਨ ਤੇ ਜਿਹੜੀ ਆ ਕਸਟਮ ਹੋ ਗਿਆ ਇੱਥੇ। ਮੇਰਾ ਖਿਆਲ ਹੈ ਅਸੀਂ ਜਦੋਂ ਅਮਰੀਕਾ, ਕੈਨੇਡਾ ਇੱਧਰ ਉੱਧਰ ਜਾਂਦੇ ਹਾਂ, ਕਦੀ ਇੰਨਾ ਟਾਈਮ ਨਹੀਂ ਲੱਗਾ ਹੋਣਾ। ਆ ਜੀ ਜਦੋਂ ਵਾਪਸ ਆਵਾਂਗੇ ਨਾ ਤਾਂ ਇਸ ਤਰ੍ਹਾਂ ਸਵਾਗਤ ਹੋਊ। ਹੁਣ ਬਸ ਇੱਥੋਂ ਚੱਲੇ ਆ ਤੇ ਲਗਭਗ ਸਵਾ ਕੁ ਦਸ ਵੱਜ ਗਏ ਆ। ਹਾਂਜੀ, ਤੇ ਅੱਗੇ ਜ਼ੀਰੋ ਲਾਈਨ ਆ ਜਿਹੜੀ ਆ ਉਹ, ਤੇ ਚੱਲ ਕੇ ਵਿਖਾਉਂਦੇ ਤੁਹਾਨੂੰ। ਜੀ ਆਹ ਆ ਗਈ ਜੇ ਜ਼ੀਰੋ ਲਾਈਨ। ਹਾਂਜੀ, ਆਹ ਲਓ, ਆਹ ਜਾ ਰਹੇ ਆ। ਤੇ ਇਹ ਇੰਡੀਆ ਨੂੰ ਬਾਏ ਕਰਤਾ, ਤੇ ਸ਼ਾਮ ਨੂੰ ਆਵਾਂਗੇ ਫੇਰ ਇੱਧਰ ਨੂੰ ਹੀ, ਕਿਉਂਕਿ ਅੱਜ ਦੀ ਦਿਹਾੜੀ ਆ ਸਿਰਫ ਆ। ਹਾਂਜੀ, ਤੇ ਆਹ ਜ਼ੀਰੋ ਲਾਈਨ ਆ, ਜਿਸ ਤਰ੍ਹਾਂ ਉਹ ਬੁਰਜੀ ਲੱਗੀ ਹੋਈ ਆ ਅੱਗੇ ਫੁੱਲ ਬੂਟਿਆਂ ਦੇ ਵਿੱਚ ਆ ਦਿਖਦੀ ਆ। ਤੇ ਜਦੋਂ ਇਹ ਲਾਈਨ ਖਿੱਚੀ ਗਈ ਸੀ ਸੰਤਾਲੀ ਚ, ਤੇ ਹੋ ਸਕਦਾ ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਲਾਈਨ ਹੋਵੇ, ਪਰ ਅਸਲ 'ਚ ਜਿਹੜੀ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀ ਨਾ, ਇਹ ਉਹਦੇ 'ਚ ਲਾਈਨ ਪਈ ਜੇ ਆਹ ਜਿਹੜੀ ਆ। ਤੇ ਚੜ੍ਹਦਾ ਤੇ ਲਹਿੰਦਾ ਪੰਜਾਬ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ। ਤੇ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਜਿੰਨਾ ਨੁਕਸਾਨ ਫਿਰੋਜ਼ਪੁਰ ਅੰਮ੍ਰਿਤਸਰ ਜਿਹੜਾ ਇਸ ਹਲਕੇ 'ਚ ਜਿਹੜਾ ਹੋਇਆ ਸੀ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ, ਮੁਸਲਮਾਨ ਵੀਰਾਂ ਦਾ, ਸਿੱਖ ਵੀਰਾਂ ਦਾ, ਕਿੰਨਾ ਇੱਥੇ ਨੁਕਸਾਨ ਹੋਇਆ ਉਸ ਟਾਈਮ ਤੇ ਪੰਜਾਬੀਆਂ ਦਾ, ਹਾਂਜੀ। ਤੇ ਜਦੋਂ ਇਹ ਜਸ਼ਨ ਮਨਾਏ ਗਏ ਹੋਣਗੇ ਸੰਤਾਲੀ 'ਚ, ਮਹਾਰਾਜ ਜਾਣਦਾ ਉਹਨਾਂ ਨੂੰ ਕਿਵੇਂ ਉਹਨਾਂ ਨੇ ਵਿੱਚ ਸ਼ਾਮਲ ਸ਼ਾਮਲੀਅਤ ਕੀਤੀ ਹੋਊਗੀ। ਤੇ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਬਣਾਇਆ, ਪੰਜ ਪੀੜ੍ਹੀਆਂ ਦੀ ਉਹਨਾਂ ਦੀ ਘਾਲਣਾ ਸੀ। ਤੇ ਜਦੋਂ ਵੰਡਿਆ ਉਹਨਾਂ ਨੇ ਮੇਰੇ ਖਿਆਲ ਪੰਜ ਹਫ਼ਤੇ ਵੀ ਨਹੀਂ ਲਾਏ। ਤੇ ਚਲੋ ਆਹ ਹੁਣ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਵਿਸ਼ਾ ਨਹੀਂ ਗਾ ਵੈਸੇ, ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਸਾਨੂੰ ਹੁਣ ਮੌਕਾ ਮਿਲਿਆ ਵਾ ਪਾਰ ਜਾਣ ਦਾ। ਇਸ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜਾ ਤੇ ਇਮਰਾਨ ਖਾਨ ਦਾ ਜਿਹੜਾ ਬੜਾ ਵੱਡਾ ਹੱਥ ਹੈਗਾ ਸੀ, ਤੇ ਇਹ ਗੁਰੂ ਰਾਮ ਆਪਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਰਾਹੀਂ ਜਿਹੜਾ ਇਹ ਕਾਰਜ ਕਰਾਇਆ, ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਇਹ ਸਾਰਾ ਕੁਝ ਹੋਇਆ। ਤੇ ਦੋ ਸਾਧਨ ਬਣੇ ਆ ਨਵਜੋਤ ਸਿੰਘ ਜੀ ਸਿੱਧੂ ਤੇ ਇਮਰਾਨ ਖਾਨ ਦੀ। ਤੇ ਚਲੋ ਚੱਲਦੇ ਹਾਂ ਜੀ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਸਾਰੇ ਉੱਧਰ ਦੇ। ਤੇ ਆਹ ਫੁੱਲ ਬੂਟੇ ਵੇਖੋ ਕਿੱਡੇ ਸ਼ਾਨਦਾਰ ਲੱਗੇ ਹੋਏ ਆ, ਤੇ ਬਹੁਤ ਸੇਵਾ ਕਰਦੇ ਇੱਥੇ ਜਿਹੜੇ ਹੈਗੇ ਆ, ਆਪਣੇ ਵਾਲੇ ਪਾਸੇ ਪੂਰੇ ਫੁੱਲ ਬੂਟੇ ਲਾ ਕੇ ਰੱਖੇ ਆ। ਤੇ ਸੰਗਤਾਂ ਜਿਹੜੀਆਂ ਹੁਣ ਆਹ ਵੇਖੋ ਪਾਰ ਹੋਣਗੀਆਂ। ਆਹ ਪਾਕਿਸਤਾਨ, ਤੇ ਇੱਧਰ ਹੁਣ ਮੈਂ ਆਹ ਪਾਰ ਹੋਣ ਲੱਗਾ, ਤੇ ਪਾਰ ਹੋ ਕੇ ਨਾ ਤੁਹਾਨੂੰ ਦਿਖਾ ਦਿੰਦਾ। ਆਹ ਜਿਹੜਾ ਇੱਧਰ ਆ ਗਿਆ ਜੇ ਹਿੰਦੁਸਤਾਨ, ਸ਼ਾਮੀ ਇੱਧਰ ਆਵਾਂਗੇ। ਹਾਂਜੀ, ਸਾਡੇ ਕੋਲ ਚਾਰ ਵਜੇ ਇੱਥੋਂ ਵਾਪਸ ਮੁੜਨਾ ਵਾ। ਤੇ ਉਹ ਅੱਗੇ ਬੱਸ ਲੱਗੀ ਜੇ, ਹਾਂਜੀ, ਜਿਹ 'ਚ ਜਿਹੜੀ ਸਾਨੂੰ ਅੱਗੇ ਜਿਹੜੀ ਨਾ ਲੈ ਕੇ ਜਾਊਗੀ, ਜਿਹੜੀ ਉਹਨਾਂ ਦੇ ਕਸਟਮ ਤੱਕ। ਸਾਡੇ ਪਾਇਲਟ ਸਾਹਿਬ ਆ ਗਏ ਆ, ਤੇ ਗੱਡੀ ਜਿਹੜੀ ਆ ਪੂਰੀ ਫੁੱਲ ਹੋ ਗਈ ਸੰਗਤ ਦੇ ਨਾਲ। ਤੇ ਹੁਣ ਮਤਲਬ ਮੇਰੇ ਖਿਆਲ ਆ ਵੇਖੋ ਪੂਰੀ ਸੰਗਤ ਜਿਹੜੀ ਆ ਫੁੱਲ ਆ ਸੰਗਤ, ਤੇ ਚੱਲ ਪਏ ਜੀ ਹੁਣ। ਸਤਿ ਸ੍ਰੀ ਅਕਾਲ। ਆਹ ਹੁਣ ਪਾਕਿਸਤਾਨ ਦਾ ਫਲੈਗ ਜੇ, ਹਾਂਜੀ। ਤੇ ਆਹ ਜਿਹੜੀ ਆ ਮੇਰੇ ਖਿਆਲ ਦਰਸ਼ਨੀ ਡਿਉਢੀ, ਇਹ ਦਰਸ਼ਨੀ ਡਿਉਢੀ ਅੱਗੇ ਲੱਗੀ ਇਮੀਗ੍ਰੇਸ਼ਨ ਆ, ਇਹ ਇਮੀਗ੍ਰੇਸ਼ਨ ਆ। ਤੇ ਆਪਣਾ ਕੀ ਨਾਮ ਹੈ ਭਾਜੀ?
ਜ਼ਹੀਰ ਅੱਬਾਸ।
ਹਾਂ, ਕਿਆ ਬਾਤ ਜੀ, ਰਵਾਸ ਜਿਨ੍ਹਾਂ ਨੇ ਬਹੁਤ ਕ੍ਰਿਕਟ ਖੇਡੀ ਆ, ਉਹ ਉਹਨਾਂ ਦੇ ਨਾਂ ਤੇ ਇਹਨਾਂ ਦਾ ਨਾਂ ਜੇ। ਲਓ ਜੀ, ਆਹ ਪਾਕਿਸਤਾਨ ਦੇ ਇਮੀਗ੍ਰੇਸ਼ਨ ਵਾਲੀ ਥਾਂ ਤੇ ਆ ਗਏ ਆ ਤੇ ਬਿਲਕੁਲ ਲਾਗੇ ਹੀ ਆ ਬਿਲਕੁਲ। ਇੱਥੋਂ ਕਰੰਸੀ ਐਕਸਚੇਂਜ ਕਰ ਸਕਦੇ ਆ ਆਪਾਂ, ਜਿਨ੍ਹਾਂ ਨੇ ਡਾਲਰ ਨਹੀਂ ਲਿਆਂਦੇ ਉਹ ਇੱਥੇ ਕਰ ਸਕਦੇ ਆ। ਹਾਂਜੀ, ਆਹ ਕਰੰਸੀ ਐਕਸਚੇਂਜ ਦੇ ਰੇਟ ਆ। ਜਿਸ ਤਰ੍ਹਾਂ ਇੰਡੀਅਨ ਉੱਥੇ ਅਠਾਰਾਂ ਸੌ ਦੇ ਕੇ ਆਪਾਂ ਵੀਹ ਡਾਲਰ ਲੈਂਦੇ, ਇੱਥੇ ਦੋ ਹਜ਼ਾਰ ਦੇਣਾ ਪੈਂਦਾ ਵਾ। ਤੇ ਜੇ ਆਪਾਂ ਇੰਡੀਅਨ ਤੋਂ ਪਾਕਿਸਤਾਨੀ ਕਰੀਏ ਨਾ ਤੇ ਦੋ ਸੌ ਅੱਸੀ ਰੁਪਏ ਮਿਲਣੇ ਸੌ ਦੇ, ਤੇ ਜੇ ਵਾਪਸ ਕਰਾਂਗੇ ਤੇ ਤਿੰਨ ਸੌ ਦੇ ਜਿਹੜਾ ਆਪਾਂ ਨੂੰ ਸੌ ਮਿਲਣਾ। ਬਾਕੀ ਜਿਹੜਾ ਨਾ ਕੋਈ ਟਾਈਮ ਹੈਗਾ, ਇਹ ਅਸੀਂ ਬਰਾਬਰ ਹੀ ਵੇਖੀ ਆ ਕਰੰਸੀ ਇੰਡੀਆ ਦੀ ਤੇ ਪਾਕਿਸਤਾਨ ਦੀ, ਪਰ ਉੱਨੀ ਸੌ ਚੁਰਾਸੀ 'ਚ ਸੌ ਦਾ ਇੱਕ ਸੌ ਤੀਹ ਰੁਪਏ ਮਿਲਦੇ ਸੀ ਕਿਸੇ ਦੇ। ਆਹ ਸਾਡੇ ਜਿਹੜਾ ਨਾ ਅੱਲਾ ਰੱਖਾ ਜੀ ਆ, ਹਾਂਜੀ, ਤੇ ਇਹਨਾਂ ਕੋਲੋਂ ਅਸੀਂ ਇੱਥੋਂ ਜਿਹੜੀ ਐਕਸਚੇਂਜ ਕਰਾਈ ਆ ਕਰੰਸੀ। ਆਹ ਸਾਡਾ ਆਗਮ ਸਿੰਘ ਜਿਹੜਾ ਨਾ ਆਹ ਕਰੰਸੀ ਐਕਸਚੇਂਜ ਕਰਾ ਕੇ ਲਿਆਇਆ ਆ। ਆਹ ਡਾਲਰ, ਆਹ ਵੇਖੋ ਜਿਹੜੇ ਨੋਟ ਆ ਨਾ, ਜਿਨਾਹ ਜਿਨਾਹ ਸਾਹਿਬ ਦੀ ਫੋਟੋ ਆ ਤੇ ਇਸ ਤਰ੍ਹਾਂ ਦੇ ਨੋਟ ਆ। ਇਹ ਆ ਆਹ ਨੋਟ ਆ ਤੇ ਅਗਮ ਨੇ ਆਪਣੇ ਵੱਖਰੇ ਤੜਾ ਲਏ ਆ ਨੋਟ। ਹਾਂਜੀ, ਆਹ ਨਾ ਇੱਥੇ ਵੀਹ ਡਾਲਰ ਜਿਹੜੇ ਨਾ ਫੀਸ ਜਿਹੜੀ ਹੈ ਨਾ ਬਾਰਡਰ ਦੀ ਜਿਹੜੀ ਲੱਗਦੀ ਆ, ਤੇ ਪਾਕਿਸਤਾਨ ਵਾਲੀ ਸਾਈਡ ਤੇ ਜਿਹੜੀ ਆ ਜਮ੍ਹਾਂ ਹੁੰਦੀ ਆ। ਇੱਕ ਚੀਜ਼ ਨਾ ਬੜੀ ਸਪਸ਼ਟ ਕਰਨੀ ਬਣਦੀ ਆ, ਆਹ ਜਿਹੜਾ ਨਾ ਆਹ ਮੋਹਰ ਲੱਗਦੀ ਆ ਜਿਹੜੀ ਈ ਟੀ ਏ ਫਾਰਮ ਆ ਨਾ ਉਹਦੇ ਤੇ ਲੱਗੀ ਜੇ। ਹਾਂਜੀ, ਆਹ ਉੱਤੇ ਮੋਹਰ ਲੱਗੀ ਆ, ਪਾਸਪੋਰਟ ਤੇ ਕੋਈ ਮੋਹਰ ਨਹੀਂ ਲੱਗਦੀ। ਹਾਂਜੀ, ਮੇਰੇ ਪਿੱਛੇ ਨਾ ਆਹ ਜਿਹੜਾ ਪਾਕਿਸਤਾਨ ਦਾ ਜਿਹੜਾ ਹੈਗਾ ਨਾ ਇਹ ਆ ਇਹ ਜਿਹੜਾ ਵਿਜ਼ਟਰ ਆਪਣਾ ਹਾਲ ਆ ਉਹ ਆ। ਤੇ ਇੱਥੋਂ ਹੁਣ ਆਪਾਂ ਜਿਹੜਾ ਨਾ ਤਿੰਨ ਚੀਜ਼ਾਂ ਇਹਨਾਂ ਨੇ ਚੈੱਕ ਕਰਨੀਆਂ ਆਪਾਂ ਕੋ। ਇੱਕ ਤੇ ਜਿਹੜਾ ਤੁਹਾਡਾ ਰੱਬ ਭਲਾ ਕਰੇ ਇਹ ਜਿਹੜਾ ਕੋਵਿਡ ਦਾ ਟੈਸਟ, ਤੇ ਦੂਜਾ ਵੀਹ ਡਾਲਰ ਦੀ ਰਸੀਦ, ਤੇ ਤੀਸਰਾ ਜਿਹੜਾ ਵਾ ਇਹ E T A E T A form.
ਆ ਨਾ ਪਾਕਿਸਤਾਨ ਦੀ ਇਮੀਗ੍ਰੇਸ਼ਨ ਦੇ ਬਹੁਤ ਈਜ਼ੀ ਤੇ ਬਹੁਤ ਛੇਤੀ ਇਹਨਾਂ ਨੇ ਕੀਤੀ ਇੱਥੇ, ਪਰ ਆਪਣੇ ਕਾਫੀ ਟਾਈਮ ਲਾ ਲਾ ਕੇ ਜਿਹੜੀ ਨਾ ਇਹਨਾਂ ਨੇ ਕਰੀ ਆ। ਆਹ ਹੁਣ ਗੱਡੀ ਸਾਨੂੰ ਨਾ ਦਰਸ਼ਨ ਡਿਓਢੀ ਤੱਕ ਲੈ ਕੇ ਜਾਊਗੀ ਜੀ। ਤੇ ਚਲੋ ਸਾਨੂੰ ਇਹਨਾਂ ਨੇ ਕਸਟਮ ਤੇ ਕਰਤਾ ਇਹ ਦਵਾ ਦਵ। ਤੇ ਇੱਕ ਆਹ ਜਿਹੜੇ ਵਿਜ਼ਟਰ ਦੇ ਆ ਨਾ, ਇਹ ਅਸੀਂ ਪਾ ਕੇ ਰੱਖਣੇ ਆ ਯਾਤਰੀ। ਹਾਂਜੀ, ਤੇ ਸਾਰਿਆਂ ਦੇ ਪੀੜੇ ਜਿਹੜੇ ਆ ਪੈ ਗਏ ਆ। ਤੇ ਆਹ ਸਾਰੀ ਜਦੋਂ ਬੱਸ ਭਰ ਜੂਗੀ ਨਾ ਉਦੋਂ ਚੱਲਣਾ ਸਾਡੇ ਪਾਇਲਟ ਨੇ, ਤੇ ਵੇਟ ਕਰਨ ਦੇ ਆ। ਹਾਂਜੀ, ਬੱਸ ਦੇ ਡਰਾਈਵਰ ਨੇ ਨਾ ਤੇ ਬੱਸ ਦਿੱਤੀ ਤੋਰ, ਨਾਲ ਸਾਨੂੰ ਇਹ ਵੀ ਕਹਿ ਦਿੱਤਾ ਵੀ ਆਪਣੇ ਆਪਣੇ ਡਾਕੂਮੈਂਟ ਜਿਹੜੇ ਨਾ ਸਾਂਭ ਲਓ, ਇਹਨਾਂ ਦੀ ਲੋੜ ਵਾਪਸੀ ਨਹੀਂ ਪਏਗੀ।
ਤੇ ਡਾਕੂਮੈਂਟ 'ਚ ਉਹਨਾਂ ਨੇ ਨਾ ਕੋਵਿਡ ਦਾ ਸਰਟੀਫਿਕੇਟ ਸਾਡੇ ਕੋਲ ਕਿਸੇ ਨਹੀਂ ਪੁੱਛਿਆ ਇਹਨਾਂ ਨੇ, ਪਾਕਿਸਤਾਨ ਵਾਲਿਆਂ ਨੇ। ਤੇ ਕੋਵਿਡ ਦਾ ਸਰਟੀਫਿਕੇਟ ਉਸੇ ਤਰ੍ਹਾਂ ਹੀ ਆ। ਤੇ ਬਾਕੀ ਜਿਹੜੀਆਂ ਸਾਡਾ ਈ ਟੀ ਏ ਫਾਰਮ ਤੇ ਜਿਹੜਾ ਉਹ ਰਸੀਦ ਆ ਵੀਹ ਡਾਲਰ ਦੀ, ਉਹਨੂੰ ਉਹਨਾਂ ਨੇ ਵੇਖਿਆ, ਪਾਸਪੋਰਟ ਵੇਖਿਆ ਵਾ, ਤੇ ਬਾਕੀ ਕੋਵਿਡ ਵਾਲਾ ਜਿਹੜਾ ਕਿਸੇ ਨਹੀਂ ਵੇਖਿਆ। ਆਏ ਸਾਡੇ ਪਾਇਲਟ ਸਾਹਿਬ ਤੇ ਮਗਰ ਨਾ ਗੱਡੀ ਪੂਰੀ ਫੁੱਲ ਕਰਕੇ ਖੜੀ ਜੇ ਰਾਵੀ ਦਰਿਆ ਤੇ ਜਿਹੜੇ ਨਾ ਪੁਲ ਤੇ ਆਉਣ ਲੱਗੇ ਅਸੀਂ। ਤੇ ਇੱਥੋਂ ਜਿਹੜਾ ਨਾ ਇਹ ਰਾਵੀ ਜਿਹੜੀ ਆ ਨਾ ਇਹ ਵਗਦੀ ਆ, ਇਹ ਪਾਕਿਸਤਾਨ ਵਾਲੀ ਸਾਈਡ ਤੇ ਆ। ਜਿੱਥੇ ਕਹੀ ਆ ਉੱਥੇ ਰਾਵੀ ਜਿਹੜੀ ਆ ਉਹ ਸਾਡੇ ਵਾਲੇ ਪਾਸੇ ਆ, ਲਗਭਗ ਤਿੰਨ ਕਿਲੋਮੀਟਰ ਦੂਰ। ਰਾਵੀ ਕਦੀ ਇੱਧਰ ਆ ਜਾਂਦੀ ਆ ਤੇ ਕਦੀ ਉੱਧਰ। ਹਾਂਜੀ, ਇਹ ਇਹਨੂੰ ਕੋਈ ਬਾਰਡਰ ਦੀ ਜਿਹੜੀ ਆ ਨਾ ਪਾਬੰਦੀ ਨਹੀਂ ਗੀ, ਇਹ ਆਪਣੀ ਮਰਜ਼ੀ ਨਾਲ ਜਿੱਧਰ ਮਰਜ਼ੀ ਚੱਲਦੀ ਰਹਿੰਦੀ ਆ। ਲਓ ਜੀ, ਆ ਗਿਆ ਜੀ ਬਾਬੇ ਦਾ ਦਰ। ਹਾਂਜੀ, ਮੇਰੀ ਕਿਰਪਾ ਦੇ ਨਾਲ ਆ ਜਿਹੜਾ ਚਾਂਸ ਜਿਹੜਾ ਸਾਨੂੰ ਦਿੱਤਾ। ਹਾਂਜੀ,
ਬੋਲੇ ਸੋ ਨਿਹਾਲ।
ਲਓ ਜੀ, ਲੰਮੀਆਂ ਅਰਦਾਸਾਂ ਤੋਂ ਬਾਅਦ ਨਾ ਇਹ ਗੁਰੂ ਸਾਹਿਬ ਨੇ ਮੌਕਾ ਦਿੱਤਾ ਵਾ ਦਰਸ਼ਨਾਂ ਦਾ, ਗੁਰਦੁਆਰਾ sri kartarpur sahib pakistan। ਤੇ ਆਹ ਜਿਹੜੀ ਉੱਥੋਂ ਦੀ ਦਰਸ਼ਨੀ ਡਿਓਢੀ ਆ, ਉੱਥੋਂ ਤੱਕਰ ਜਿਹੜਾ ਨਾ ਇਸ ਬੱਸ ਨੇ ਦਿੱਤਾ ਪਹੁੰਚਾ। ਤੇ ਆਹ ਡਰਾਈਵਰ ਜਿਹੜਾ ਵਾ ਨਾ ਇਹਦੇ ਬਾਰੇ ਦੱਸਣ ਡਿਆ ਵੀ ਕਦੋਂ ਤੁਸੀਂ ਵਾਪਸ ਹੋਣਾ ਵਾ। ਤੇ ਆਹ ਸੁਣੋ ਇਹਦੀ ਗੱਲਬਾਤ।
ਪਹਿਲੋਂ ਜਾਣਾ ਦਰਸ਼ਨ ਕਰਕੇ ਤੁਸੀਂ ਪਹਿਲੋਂ ਵੀ ਜਾ ਸਕਦੇ ਹੋ। ਪੰਦਰਾਂ ਵੀਹ ਮਿੰਟਾਂ ਬਾਅਦ ਬੱਸ ਜਾਂਦੀ ਹੈ, ਤੁਸੀਂ ਪਹਿਲੋਂ ਵੀ ਜਾ ਸਕਦੇ ਹੋ ਜੀ।
ਲਓ ਜੀ,
Welcome ਕਹਿੰਦੇ ਆ, ਜੀ ਆਇਆਂ ਨੂੰ ਕਰਤਾਰਪੁਰ ਜੀ।
ਹਾਂ, ਕਿਆ ਬਾਤ ਆ। ਨਾਮ ਕੀ ਆ ਤੁਹਾਡਾ ਜੀ?
ਮੁਹੰਮਦ ਅਫਜ਼ਲ।
ਕਿਆ ਬਾਤ ਆ। ਇਹ ਨਾ ਪਾਇਲਟ ਸਾਹਿਬ ਨੇ ਸਾਡੇ ਨੇ ਦੱਸਤਾ ਵੀ ਸਾਢੇ ਤਿੰਨ ਇੱਧਰ ਦੇ ਤੇ ਚਾਰ ਸਾਡੇ। ਹਾਂਜੀ, ਅੱਧਾ ਘੰਟਾ ਪਿੱਛੇ ਆ ਪਾਕਿਸਤਾਨ। ਤੇ ਦਰਸ਼ਨ ਡਿਓਢੀ ਲਾ ਆ ਨਾ ਦਰਸ਼ਨੀ ਡਿਓਢੀ ਤੇ ਤੱਕਰ ਸਾਨੂੰ ਜਿਹੜੀ ਆ ਨਾ ਆਹ ਬੱਸ ਲੈ ਕੇ ਆਈ ਆ। ਹਾਂਜੀ, ਜਿਹਨੇ ਚਾਰ ਵਜੇ ਅਖੀਰ ਸਾਨੂੰ ਇੱਥੋਂ ਲੈ ਕੇ ਜਾਣਾ ਤੇ ਚਾਰ ਤੋਂ ਪਹਿਲਾਂ ਪਹਿਲਾਂ ਹੀ ਸਾਨੂੰ ਇੱਥੇ ਜਿਹੜਾ ਨਾ ਪਹੁੰਚਣਾ ਪੈਣਾ ਵਾ। ਹਾਂਜੀ, ਤੇ ਯਾਤਰਾ ਦਾ ਨਾ ਬਹੁਤ ਆਨੰਦ ਆ ਰਿਹਾ, ਪਰ ਵੀਡੀਓ ਬੜੀ ਲੰਮੀ ਹੋ ਰਹੀ ਆ ਤੇ ਮਜਬੂਰਨ ਮੈਨੂੰ ਇਹਨੂੰ ਨਾ ਦੋ ਹਿੱਸਿਆਂ 'ਚ ਕਰਨਾ ਪਏਗਾ। ਇੱਕ ਹਿੱਸਾ ਮੈਂ ਹੁਣ ਅਪਲੋਡ ਕਰ ਰਿਹਾ ਤੇ ਦੂਜਾ ਮੈਂ ਕੱਲ੍ਹ ਨੂੰ ਕਰ ਦਾਂਗਾ। ਤੇ ਚੰਗਾ ਜੀ, ਸਾਰਿਆਂ ਨੂੰ ਗੁਰਫਤਿਹ ਤੇ ਕੱਲ੍ਹ ਨੂੰ ਮਿਲਦੇ ਆ ਅਗਲੇ ਦੂਸਰੇ ਭਾਗ 'ਚ।